ਤੇ ਇਸ ਚੀਜ਼ ਦਾ ਹਮੇਸ਼ਾ ਧਿਆਨ ਰੱਖਿਆ ਕਰੋ ਤੇ ਮੈਂ ਇਸ ਟੌਪਿਕ ਦੇ ਉੱਤੇ ਕੋਈ ਜ਼ਿਆਦਾ ਵੀਡੀਓਜ਼ ਬਣਾਣਾ ਨਹੀਂ ਚਾਹੁੰਦਾ ਮੇਰੀ ਇਹ ਲਾਸਟ ਵੀਡੀਓ ਹੈ ਇਸ ਟੌਪਿਕ ਦੇ ਉੱਤੇ ਮੈਂ ਆਸ ਤੋਂ ਬਾਅਦ ਇਸ ਟੌਪਿਕ ਦੇ ਉੱਤੇ ਦੁਬਾਰਾ ਗੱਲ ਵੀ ਨਹੀਂ ਛੇੜਾਂਗਾ ਤੇ ਬਟ ਇਹ ਸੀਗਾ ਕਿ ਮੈਨੂੰ ਉਹਨਾਂ ਨੇ ਕਿਹਾ ਕਿ ਤੁਸੀਂ ਕਿੰਨ ਮਲੰਦੇ ਹੋ ਕਿਉਂਕਿ ਮੈਨੂੰ ਨਾ ਕਾਫੀ ਜਣੇ ਨੇ ਕਿਹਾ ਕਹਿੰਦੇ ਤੂੰ ਕਿਸੇ ਤੇ ਇਲਜ਼ਾਮ ਲਗਾ ਰਿਹਾ ਵਾਂ ਇੱਕ ਸੀਸੀਟੀਵੀ ਫੁਟੇਜ ਦੇ ਆਧਾਰ ਦੇ ਉੱਤੇ ਤਾਂ ਮੈਨੂੰ ਫਿਰ ਇਹ ਚੀਜ਼ਾਂ ਜਿਹੜੀਆਂ ਆਈਆਂ ਮੈਨੂੰ ਲੱਗਿਆ ਕਿ ਮੈਨੂੰ ਇਹ ਤੁਹਾਡੇ ਸਾਰਿਆਂ ਅੱਗੇ ਰੱਖ ਦੇਣੀ ਚਾਹੀਦੀ ਹੈ ਤੇ ਦੂਸਰਾ ਮੈਂ ਤੁਸੀਂ ਇਹ ਵੀਡੀਓਜ਼ ਨੂੰ ਪਹਿਲੇ ਦੇ ਸ਼ਸ਼ੀਕਲ ਜੀ ਦੋਸਤੋ ਮੈਂ ਸੋਨੂ ਲੋਕ ਪ੍ਰਧਾਨਾ ਲੋਕ ਇਨਸਾਫ ਮੋਰਚਾ ਪੰਜਾਬ ਦਾ ਇਹ ਤਾਂ ਬੰਦਾ ਆ ਜਿਹੜਾ ਠੱਗ ਕਿਸਮ ਦਾ ਬੰਦਾ ਆ ਧੋਖੇਬਾਜ਼ ਕਰਪਟ ਉਹਦੀ ਮੈਂ ਵੀਡੀਓ ਦੇਖ ਰਿਹਾ ਸੀ ਕਿ ਆ ਕਿ ਉਹ ਜਿਹੜੇ ਕੁਲਾੜ ਪੀਜ਼ਾ ਵਾਲੇ ਨੇ ਜਲੰਧਰ ਉਹਨਾਂ ਦੇ ਜਾ ਕੇ ਉਹਨਾਂ ਨੂੰ ਧਮਕਾ ਰਿਹਾ ਔਰ ਉਹਨਾਂ ਕੋਲ ਪੈਸੇ ਮੰਗ ਰਿਹਾ ਹੈ ਮੈਂ ਕੁਲਾੜ ਪੀਜ਼ਾ ਵਾਲੇ ਵੀਰ ਜੀ ਨੂੰ ਔਰ ਬਾਕੀ ਜਿਹੜੀ ਸਮੁੱਚੀ ਸਿੱਖ ਸੰਗਤ ਆ ਜਾਂ ਪੰਜਾਬ ਵਾਸੀ ਆ ਉਹਨਾਂ ਦੇ ਧਿਆਨ ਚ ਲਿਆਉਣਾ ਚਾਹੁੰਦਾ ਆ ਕਿ ਉਹ ਜਿਹੜਾ ਔਰਿੰਜ ਜੋ ਸਟਾਰ ਵਾਲਾ ਜਿਹੜਾ ਬੰਦਾ ਆ ਉਹ ਕੁਲਾੜ ਤੀਜਾ ਵਾਲੇ ਭਾਈ ਕਹਿ ਰਹੇ ਸੀ ਕਿ ਮੈਨੂੰ ਇਹਦਾ ਨੰਬਰ ਨਹੀਂ ਪਤਾ ਔਰ ਨਾਮ ਵੀ ਨਹੀਂ ਪਤਾ ਮੈਂ ਤੁਹਾਨੂੰ ਇਹਦਾ ਨਾਮ ਦੱਸਦਾ ਇਹਦਾ ਨਾਮ ਹਰਪਿੰਦਰ ਸਿੰਘ ਛੋਟਾ ਨਾ ਭਿੰਡੀ ਆ ਇਹਦਾ ਪਿੰਡ ਠੀਕਰੀ ਵਾਲਾ ਜ਼ਿਲ੍ਹਾ ਗੁਰਦਾਸਪੁਰ ਇਹ ਇਸ ਬੰਦੇ ਦਾ ਕਰਤਾਰ ਇਹ ਆ ਇਹ ਮੈਂ ਪਹਿਲਾਂ ਦੇ ਦੇ ਬਾਰੇ ਜ਼ਿਕਰ ਕਰਦਾ ਇਹਦਾ ਕਰਤਾਰ ਇਹ ਆ ਕਿ ਮੇਰੀ ਸਿਸਟਰ ਦੀ ਕੋਠੀ ਸੰਤ ਨਗਰ ਮੁਹੱਲਾ ਕਰਦੀਆਂ ਮੇਰੇ ਜੀਜਾ ਜੀ ਇਹਨੂੰ ਇੱਥੇ ਰੱਖ ਕੇ ਦੇ ਕਰਾਇਦਾ ਤੇ ਉਸ ਤੋਂ ਬਾਅਦ ਮੇਰੇ ਜੀਜਾ ਜੀ ਦੀ ਇਟਲੀ ਜਾ ਕੇ ਉੱਥੇ ਸੜਕ ਹਾਦਸੇ ਦੌਰਾਨ ਡੈਥ ਹੋ ਗਈ ਤੇ ਇਸ ਬੰਦੇ ਨੇ ਇਸ ਜਿਹੜੀ ਮੇਰੀ ਭੈਣ ਦਾ ਘਰ ਆ ਉਹਦੇ ਤੇ ਕਬਜ਼ਾ ਕਰ ਲਿਆ ਤੇ ਉਹ ਅਸਤੀਆਂ ਲੈ ਕੇ ਸਾਡੇ ਸਿਸਟਰ ਆਏ ਤੇ ਜਦੋਂ ਇੱਥੇ ਆਏ ਤੇ ਇਹ ਸਾਨੂੰ ਆਪ ਨੂੰ ਕਹਿੰਦਾ ਆ ਕਿ ਤੁਸੀਂ ਕੋਰਟ ਪੁਛਤੀ ਲੈ ਕੇ ਆਓ ਜਾਂ ਇਹ ਘਰ ਪੱਕਾ ਮੇਰਾ ਹੋ ਚੁੱਕਾ ਹੈ ਅਸੀਂ ਤੇਰੀ ਇਹਦਾ ਸਮਾਨ ਜਿਹੜਾ ਹੈ ਉਹ ਬਾਹਰ ਘੱਟ ਕੇ ਰੱਖਿਆ ਇਹਦਾ ਮੈਂ ਕਰਦਾਰ ਤੁਹਾਨੂੰ ਇਹ ਦੱਸਦਾ ਆ ਉਹ ਰਜਿਸਟਰੀ ਜਿਹੜੀ ਉਹ ਵੀ ਮੇਰੀ ਸਿਸਟਰ ਦੇ ਨਾਮ ਸਭ ਕੁ ਸਿਸਟਰ ਦੇ ਨਾਲ ਇਹ ਇਹਦਾ ਇਹ ਕੱਲਾ ਸਾਡੇ ਨਾਲ ਨਹੀਂ ਹੋਰ ਵੀ ਘਰਾਂ ਦੇ ਵਿੱਚ ਇਥੇ ਬੜੀ ਬੜੀ ਕੁੱਟ ਖਾ ਕੇ ਜਿੱਥੋਂ ਵੜ ਜਾਂਦਾ ਹੈ ਉੱਥੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰਦਾ ਉੱਥੋਂ ਫਿਰ ਜੁੱਤੀਆਂ ਖਾ ਕੇ ਇਹ ਬਾਹਰ ਜਾਂਦਾ ਹੈ ਔਰ ਇਹਦੇ ਤੇ ਵੱਖ-ਵੱਖ ਥਾਣਿਆਂ ਦੇ ਵਿੱਚ ਕਾਦੀਆਂ ਕਾਨੂੰਆਣ ਆਪਣਾ ਧਾਰੀਵਾਲ ਹੋਰ ਥਾਣਿਆਂ ਦੇ ਵਿੱਚ ਇਹਦੇ ਤੇ ਬਹੁਤ ਸਾਰੇ ਮਕੱਦਮੇ ਦਰਜਿਆ ਚਿੱਟਾ ਵੇਚਣ ਦੇ ਚਿੱਟਾ ਖਾਨ ਦੇ ਕ腐ਸ਼ਨ ਦੇ ਇੱਕ ਇਹ ਜਾਲੀ ਆਈ ਕਾਰਡ ਕਿਸੇ ਆਈਪੀਐਸ ਅਫਸਰ ਦਾ ਬਣਾ ਲਿਆ ਤੇ ਗੱਡੀ ਤੇ ਰੈੱਡ ਲਾਈਟ ਲਾਜੀ ਦੇ ਉਹਦੇ ਨਾਂ ਤੇ ਵੀ ਠੱਗੀਆਂ ਮਾਰਦਾ ਉਹਦਾ ਵੀ ਇੱਥੇ ਪਰਚਾ ਦਰਜ ਇੱਕ ਇਹਦੀ ਵੀਡੀਓ ਹੈ ਜਿਹੜੀ ਇਹ ਕਰ ਰਿਹਾ ਆ ਚੋਰੀ ਕਰ ਰਿਹਾ ਉਹਦੇ ਵਿੱਚ ਮੈਡੀਕਲ ਸਟੋਰ ਤੇ ਉਹਦੇ ਵਿੱਚੋਂ ਇਹਨੇ 2000 ਰੁਪਏ ਕੱਢਿਆ ਤੇ ਉਹਦੀ ਤੇ ਵੀ ਇਹਦੀ ਜਿਹੜੀ ਉਦ ਪਕਾਧਮਾ ਦਰਜ ਹੋਇਆ ਇਹ ਅਤ ਦਰਜੇ ਦਾ ਕ੍ਰਪਟ ਬੰਦਾ ਹੈ ਇਹੋ ਜੇ ਬੰਦੇ ਜਿਹੜੇ ਨਿਹੰਗ ਸਿੰਘਾਂ ਦੇ ਬਾਣੇ ਦੇ ਵਿੱਚ ਠਗੀਆਂ ਮਾਰ ਰਿਹਾ ਮੈਂ ਹੰਕ ਸਿੰਘਾਂ ਦੀ ਜਿਹੜੇ ਜਥੇਦਾਰ ਆ ਜਿਹੜੇ ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਇਹਨਾਂ ਨੂੰ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤੇ ਇਹਨਾਂ ਦਾ ਜਿਹੜਾ ਚਿਹਰਾ ਆ ਜਿਹੜੇ ਠੱਗ ਲੋਕ ਚੋਲਿਆਂ ਦੇ ਰੂਪ ਵਿੱਚ ਜਾ ਕੇ ਲੋਕਾਂ ਕੋਲ ਪੈਸਿਆਂ ਦੀ ਮੰਗ ਕਰ ਰਹੇ ਨੇ ਠਗੀਆਂ ਮਾਰ ਰਹੇ ਨੇ ਇਹਨਾਂ ਤੇ ਗੌਰ ਕਰਕੇ ਇਹਨਾਂ ਦੇ ਆਪਣੇ ਪੱਧਰ ਤੇ ਵੀ ਜਿਹੜੇ ਮੁਖੀ ਆ ਸੰਸਥਾਵਾਂ ਦੇ ਉਹ ਐਕਸ਼ਨ ਲੈਣ ਤੇ ਹੋਰ ਵੀ ਇਹਦੀਆਂ ਜਿੰਨੀਆਂ ਵੀਡੀਓਜ਼ ਆ ਉਹ ਸਾਰੀਆਂ ਆਪਾਂ ਜਿਹੜੀਆਂ ਆ ਉਹ ਕੁਲਾੜ ਬੀਜਾ ਵਾਲੇ ਭਾਈ ਨੂੰ ਭੇਜ ਰਹੇ ਆ ਵਾਹਿਗੁਰੂ ਚੀਕਾ ਖਾਲਸਾ ਵਾਹਿਗੁਰੂ ਜੀ ਕੀ ਬੱਲੇ ਤੇ ਇਹਦੀ ਮੇਨ ਸੰਸਥਾ ਜਿਹੜੀ ਉਹ ਸਮਾਜ ਸੇਵਾ ਸੰਸਥਾ ਠਿਕਰੀਵਾਲ ਸਮਾਜ ਸੇਵਾ ਸੰਸਥਾ ਠਿਕਰੀਵਾਲ ਚਲਾਉਦਾ ਆ ਕੋਈ ਸੰਸਥਾ ਨਹੀਂ ਸਿਰਫ ਠੱਗੀ ਦਾ ਆ ਜਿੱਥੇ ਕਿਤੇ ਕੋਈ ਜਾ ਕੇ ਵਿਵਾਦ ਛਿੜਦਾ ਹੈ ਉੱਥੇ ਜਾ ਕੇ ਇਹ ਵਿੱਚ ਵੜ ਜਾਂਦੇ ਆ ਉੱਥੋਂ ਫਿਰ ਇਹ ਆਪਣਾ ਵੰਦੇ ਆ ਜਾ ਕੇ ਕਿ ਸਾਨੂੰ ਇਹਦੇ ਵਿੱਚੋਂ ਕੀ ਬਚਦਾ ਹੈ ਕਿੰਨੇ ਪੈਸੇ ਬਚਦੇ ਆ ਸਿਰਫ ਇਹੀ ਇਹਨਾਂ ਦਾ ਕਾਰੋਬਾਰ ਆ ਇਹ ਸਾਰੇ ਪੰਜਾਬ ਦੇਸ਼ ਵਾਸੀਆਂ ਨੂੰ ਸਾਰੇ ਨੂੰ ਦੱਸਣਾ ਚਾਹੁੰਦਾ ਕਿ ਇੱਕ ਨੰਬਰ ਦਾ ਇਹ ਕਰਪਟ ਤੋਖੇਬਾਜ ਬੀਮਾਰ ਬੰਦਾ ਹੈ ਇਹਦੇ ਨਾਲ ਜਿਹੜੇ ਤੁਰੇ ਫਿਰਦੇ ਸਭ ਇੱਕੋ ਟੀਮ ਵਿੱਚ ਲੜੀ ਹੈ ਬਸ ਵਾਈਬ ਖਾਲਸਾ ਵਾਈਫ ਪਤੀ ਜੀ ਇਹਨੇ ਬਾਹਰ ਨਿਕਲ ਕੇ ਵੇਖਣਾ ਪਹਿਲਾਂ 500 ਵਾਧੇ ਗਏ। ਅੱਲਾ ਕੱਟੇ ਜੇ ਹੈਣਾ ਪਾਵਾ ਜਿੰਨੇ ਮਰਜ਼ੀ। ਬਾਹਰ ਵੀ ਗਏ। 500 ਦਾ ਮੈਨੂੰ ਪਤਾ ਹੀ ਨੋਟ ਦਿਹਾ ਹੀ। ਬਾਕੀ ਤੇ ਮੈਨੂੰ ਕੁਝ ਹੋ ਇਨੀ ਨਹੀਂ ਹੋਣੀ। ਹਾਂ ਥੱਲੇ ਵੀ ਆ ਤਮਾ ਆਇਆ ਹਾਂ ਚਾਹੇ ਪਾਣ ਜੇ ਭਰੇ ਪਾਰੇ ਪਾਰੇ ਉਹਦੇ ਹੀ ਪਲੇ ਹਿੰਗ ਆਉਂਦੇ ਆਂ ਆਨਲਾਈਨ ਹੋ ਗਿਆ ਕੰਮ ਬਸ ਹੋ ਗਿਆ ਕੰਮ ਠੀਕ ਆ ਗਿਆ ਬਾਠੀ ਸੋ ਆ ਦੇਖੋ ਤੁਹਾਡੇ ਸਾਹਮਣੇ ਤੁਸੀਂ ਜੋ ਇਹ ਫੁਟੇਜ ਦੇਖੀ ਜਿਹਦੇ ਵਿੱਚ ਗੱਲੇ ਚੋਂ ਪੈਸੇ ਚੋਰੀ ਕਰਦਾ ਵੀ ਇਹ ਬੰਦਾ ਜਿਹੜਾ ਕਿਰਪਾਨ ਫੜ ਕੇ ਮੇਰੀ ਦੁਕਾਨ ਦੇ ਅੰਦਰ ਸੀਗਾ ਜਿੰਨੇ ਪੈਸੇ ਦੀ ਗੱਲ ਕੀਤੀ ਮੰਗੂ ਮੱਠ ਦਾ ਜੋ ਸਾਥੀ ਹੈ ਜੋ ਨਿਆ ਹਰਕਤ ਕੀਤੀ ਉਸ ਤੋਂ ਬਾਅਦ ਕਿ ਨਾਮ ਲੈਂਦੇ ਹੈਗੇ ਉਹਨਾਂ ਨੇ ਭਾਈ ਸਾਹਿਬ ਨੇ ਵੀ ਦੱਸਿਆ ਕਿ ਕੀ ਹਰਕਤਾਂ ਕਰਦੇ ਨੇ ਬਾਣੀ ਦੇ ਵਿੱਚ ਰਹਿ ਕੇ ਬਾਣੀ ਨੂੰ ਕਿਵੇਂ ਬਦਨਾਮ ਕਰਦੇ ਨੇ ਔਰ ਆ ਕੇ ਮੈਨੂੰ ਸਰਟੀਫਾਈ ਕਰਦੇ ਨੇ ਕਿ ਮੈਂ ਸਿੱਖ ਹਾਂ ਜਾਂ ਨਹੀਂ ਹਾਂ ਮੈਨੂੰ ਕਿਸੇ ਚੀਜ਼ ਦਾ ਇੰਨਾ ਨਹੀਂ ਦੁੱਖ ਲੱਗਾ ਸੀ ਬੜੇ ਕਿਸੇ ਨੂੰ ਆਪਦੇ ਜੀਵਨ ਦਾ ਇਹਨਾਂ ਨੂੰ ਕੁਝ ਨਹੀਂ ਪਤਾ ਦੂਜੇ ਨੂੰ ਆ ਕੇ ਕਿਦਾਂ ਆ ਕੇ ਕਲੰਕਿਤ ਕਰਨ ਦਾ ਹੈ ਕਿਦਾਂ-ਕਿਦਾਂ ਦੇ ਵੱਡੇ-ਵੱਡੇ ਟੈਗ ਲਾ ਕੇ ਕਿਸੇ ਨੂੰ ਕਿਸ ਲੈਵਲ ਤੇ ਬਦਨਾਮ ਕਰਦੇ ਨੇ اور میڈیا ਨੂੰ ਵੀ ریکویسٹ ہے کہ ਤੁਸੀਂ ਇਦਾਂ ਹੀ ਬਿਨਾ ਕਿਸੇ ਲੌਜੀਕ ਦੇ ਕਿਸੇ ਵੀ ਬੰਦੇ ਦੇ ਕੋਈ ਆ ਕੇ ਕੋਈ ਕਿਤੇ ਹੱਲਾ ਮਚਾਉਂਦਾ ਹੈ ਤੇ ਉਸ ਚੀਜ਼ ਦੀ ਵੀਡੀਓ ਵਾਇਰਲ ਕਰਨ ਮਤਲਬ ਵੀਡੀਓਜ਼ ਬਣਾ ਕੇ ਉਹਨਾਂ ਦੀ ਬਾਈਟਸ ਟੱਕੇ ਪਾ ਦਿੰਦੇ ਹੋ ਪਲੀਜ਼ ਥੋੜਾ ਪਹਿਲੇ ਵੈਰੀਫਾਈ ਕਰਿਆ ਕਰੋ ਕਿ ਉਹ ਬੰਦਾ ਹੈ ਕਿਦਾਂ ਦਾ ਕਿਦਾਂ ਦਾ ਨਹੀਂ ਹੈ ਤੇ ਦੂਸਰੀ ਚੀਜ਼ ਬਹੁਤ سارے ਲੋਕ ਨਾ ਇੱਕ ਚੀਜ਼ ਤੋਂ ਬੜੇ ਪਰੇਸ਼ਾਨ ਰਹਿੰਦੇ ਨੇ ਕਿ ਯਾਰ ਇਹਨਾਂ ਦੀ ਦੂਜੀ ਤੀਜੀ ਦਿਨ ਕੰਟਰੋਵਰਸੀ ਛੜੀ ਹੁੰਦੀ ਹੈ ਸਾਡੇ ਬਾਰੇ ਕਿ ਸਾਡੀ ਕੋਈ ਨਾ ਕੋਈ ਕੰਟਰੋਵਰਸੀ ਛੜੀ ਰਹਿੰਦੀ ਹੈ ਕਦੇ ਕੁਝ ਕਦੇ ਕੁਝ ਕਦੇ ਕੁਝ ਮੈਂ ਤੁਹਾਨੂੰ ਇੱਕ ਛੋਟੀ ਜੀ ਚੀਜ਼ ਦੱਸਦਾ ਅਸੀਂ ਇਹਨਾਂ ਚੀਜ਼ ਲਿਆ ਕੇ ਭੇਜ ਜਾਂਦੀਆਂ ਸਾਨੂੰ ਅਸੀਂ ਬਹੁਤ ਕੋਸ਼ਿਸ਼ ਕਰਦੀ ਹੈ ਕਿ ਇੰਨਾ ਮੁੱਦਿਆਂ ਤੋਂ ਸਾਰੀਆਂ ਚੀਜ਼ਾਂ ਤੋਂ ਅਸੀਂ ਸਿਰਫ ਆਪਣਾ ਕੰਮ ਕਰ ਕਰੀਆ ਨੋਰਮਲ ਜਿਹੜਾ ਸੋਸ਼ਲ ਮੀਡੀਆ ਚਲਾਉਂਦੇ ਆ ਚਲਾਉਂਦੇ ਰਹੀਏ ਅਸੀਂ ਇੰਨਾਂ ਚੀਜ਼ਾਂ ਤੋਂ ਬੜੀ ਦੂਰ ਰਹਿਣ ਦੀ ਕੋਸ਼ਿਸ਼ ਕਰਦੀ ਪਰ ਫਿਰ ਵੀ ੱੱਕੇ ਨਾਲ ਕਿਤੇ ਨਾ ਕਿਤੇ ਕਨੈਕਟਡ ਹੋ ਜਾਂਦੀ ਉਹਦਾ ਇੱਕ ਰੀਜ਼ਨ ਤੁਹਾਨੂੰ ਮੇਨ ਨਹੀਂ ਦੱਸਦਾ ਤੁਸੀਂ ਦੇਖਿਆ ਹੋਣਾ ਸੋਸ਼ਲ ਮੀਡੀਆ ਤੇ ਜਿੰਨੇ ਵੀ ਬੰਦੇ ਕੋਈ ਫੇਮਸ ਹੈ ਕੋਈ ਪਬਲਿਕ ਫਿਗਰ ਹੈ ਜਿਨ੍ਹਾਂ ਨੂੰ ਮਤਲਬ ਚਾਹੇ ਜਿੰਨੂੰ ਵੀ ਚਾਰ ਲੋਕ ਜਾਣਦੇ ਨੇ ਹਨਾ ਉਹਨਾਂ ਦਾ ਕੋਈ ਕੋਈ ਮੰਨ ਲਓ ਕੋਈ ਸਿੰਗਰ ਹੈ ਜਾਂ ਕੋਈ ਇਨਫਲੂਐਂਸਰ ਹੈ ਕੋਈ ਵੀ ਆਰਟਿਸਟ ਹੈ ਕਿਸੇ ਦਾ ਨਾ ਕਿਸੇ ਨੂੰ ਘਰ ਦਾ ਨਹੀਂ ਪਤਾ ਉਹ ਕਿੱਥੇ ਹੁੰਦੇ ਨੇ ਕੀ ਕਰਦੇ ਨੇ ਕੀ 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 ਕਰਦੇ ਨੇ ਕਿਵੇਂ ਰਹਿੰਦੇ ਨੇ ਕਿਸੇ ਨੂੰ ਕਿਸੇ ਦੇ ਬਾਰੇ ਕੋਈ ਕੁਝ ਨਹੀਂ ਪਤਾ ਹੁੰਦਾ ਉਹ ਅਗਲੇ ਆਪਣੀ ਪਰਸਨਲ ਲਾਈਫ ਨੂੰ ਲੋਕੋ ਉਹ ਲੰਦਨ ਮਤਲਬ ਆਪਣੀ ਲੋਕੇਸ਼ਨਸ ਨੂੰ ਵੀ ਲੋਕ ਲੋਕੋ ਕਰ ਦਿੰਦੇ ਨੇ ਉਹ ਕਿੱਥੇ ਰਹਿੰਦੇ ਕਿੱਥੇ ਨਹੀਂ ਰਹਿੰਦੇ ਅਸੀਂ ਇਹਨਾਂ ਲੋਕਾਂ ਨੂੰ ਇੱਕ ਈਜ਼ੀ ਟਾਰਗੇਟ ਮਿਲ ਜਾਂਦੇ ਆ ਰੈਸਟੋਰੈਂਟ ਤੇ ਵੀ ਜਿਦਾ ਮਨ ਕਰਦਾ ਮੂੰਹ ਚੱਕ ਕੇ ਆਂਦਾ ਹੈ ਰੈਸਟੋਰੈਂਟ ਦੇ ਉੱਤੇ ਆ ਕੇ ਕੋਈ ਨਾ ਕੋਈ ਡਰਾਮੇਬਾਜ਼ੀ ਕਰਕੇ ਮੀ ਉਹ ਅਸੀਂ ਉੱਥੇ ਹੋਈਏ ਚਾਹੇ ਨਾ ਹੋਈਏ ਜਿੱਦਾਂ ਹੁਣ ਇਹਨਾਂ ਨੇ ਆ ਕੇ ਕਰਤੂਤ ਕੀਤੀ ਆਏ ਦੁਕਾਨ ਦੇ ਬਾਹਰ ਪਿੱਛੇ ਸਾਡੀਆਂ ਫੋਟੋ ਲੱਗੀਆਂ ਹੋਈਆਂ ਬਾਹਰ ਖੜੇ ਹੋ ਕੇ ਦੁਕਾਨ ਦੇ ਉੱਤੇ ਆ ਕੇ ਹੱਲਾ ਕੀਤਾ ਚਲੋ ਜੀ মিডিਆ ਨੇ ਚੱਕ ਕੇ ਉਹਨੂੰ ਵਾਇਰਲ ਕਰ ਦਿੱਤਾ ਬਾਰ-ਬਾਰ ਬਾਰ-ਬਾਰ ਸਾਡੀ ਕਿਸੇ ਨਾ ਕਿਸੇ ਐਂਗਲ ਤੋਂ ਬਦਨਾਮੀ ਹੁੰਦੀ ਰਹਿੰਦੀ ਹੈ ਦੇਖੋ ਬਾਰ-ਬਾਰ ਸਾਡਾ ਨਾਮ মিডিਆ ਦੇ ਵਿੱਚ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਚੀਜ਼ ਤੇ ਕਿਉਂਕਿ ਸਾਨੂੰ ਪਤਾ মিডিਆ ਵਾਲਿਆਂ ਦੀ ਹੈਡਲਾਈਨਸ ਹੀ ਇਦਾਂ ਦੀ ਹੁੰਦੀਆਂ ਕਿਤੇ ਨਾ ਕਿਤੇ ਲੋਕਾਂ ਦੇ ਮਨ 'ਚ ਲੱਗਦਾ ਹੈ ਕਿ ਯਾਰ ਇਹੀ ਸਭ ਕੁਝ ਕਰ ਰਹੇ ਨੇ ਇਹੀ ਚੀਜ਼ਾਂ ਸਾਡੇ ਤੇ ਇਲਜ਼ਾਮ ਲਗਾਉਂਦੇ ਰਹ ਜਿਹਦੇ ਘਰੇ ਬੱਚਾ ਵੀ ਹੈ ਅੱਗੋਂ ਪਰਿਵਾਰ ਵੀ ਹੈ ਕੰਮ ਕਰਦੀ ਜ਼ਿੰਮੇਵਾਰੀਆਂ ਵੀ ਨੇ ਉਹਦੀ ਲਾਈਫ ਦੇ ਵਿੱਚ ਹੋਰ بڑا ਕੁਝ ਹੈਗਾ ਹੋਰ ਬੜੀਆਂ ਸਾਰੀਆਂ ਚੀਜ਼ਾਂ ਨੇ ਬੜੀਆਂ ਬੰਦੇ ਦੇ ਕੰਮ ਕਰਦੀਆਂ 3600 ਚੀਜ਼ਾਂ ਹੁੰਦੀਆਂ ਕੰਮ ਕਰਨ ਨੂੰ ਲੈ ਕੇ ਘਰ ਨੂੰ ਲੈ ਕੇ ਬੰਦਾ ਕੋਈ ਇੰਨਾ ਵੇਲਾ ਵੀ ਨਹੀਂ ਹੁੰਦਾ ਕਿ ਦੂਜੇ ਤੀਜੇ ਦਿਨ ਕਿਸੇ ਨਾਲ ਕੰਟਰੋਵਰਸੀਆਂ 'ਚ ਪਿਆ ਰਹੇ ਕਿਉਂਕਿ ਮੈਂ ਇੱਕ ਪਰਿਵਾਰ ਵਾਲਾ ਵਾਂ ਔਰ ਜਿਹੜੇ ਪਰਿਵਾਰ ਵਾਲੇ ਨੇ ਇਹਨਾਂ ਗੱਲਾਂ ਨੂੰ ਸਮਝਦੇ ਨੇ ਕਿ ਕੋਈ ਪਰਿਵਾਰ ਵਾਲਾ ਇੰਨਾ ਵੀ ਵੇਲਾ ਨਹੀਂ ਹੁੰਦਾ ਕਿ ਦੂਜੇ ਦਿਨ ਕੋਈ ਨਾ ਕੋਈ ਸਿਆਪਾ ਆਪਣੀ ਗੱਲ ਪਾਈ ਰੱਖੇ ਤੇ ਮੇਰੀ ਰਿਕਵੈਸਟ ਹੈ ਕਿ ਇਦਾਂ ਦੀਆਂ ਚੀਜ਼ਾਂ ਨੂੰ ਨਾ মিডিਆ ਨੂੰ ਵੀ ਰਿਕਵੈਸਟ ਹੈ ਕਿ ਕਿਸੇ ਵੀ ਚੀਜ਼ ਨੂੰ ਇੱਕੇ ਦਮ ਖੁਲਾਾਰਾ ਨਾ ਦੇ ਦਿਆ ਕਰੋ ਪਹਿਲੇ ਉਸ ਦੀ ਚੀਜ਼ ਨੂੰ ਦੇਖੋ মিডিਆ ਕਹਿੰਦੇ ਨਾ ਲੋਕਤੰਤਰ ਦਾ ਚੌਥਾ ਥੰਮ ਹੈ ਹਨਾ ਤੇ ਤੁਸੀਂ ਇੱਕ ਇਸ ਚੀਜ਼ ਨੂੰ ਬੜੇ ਸੋਹਣੇ ਤਰੀਕੇ ਸਮਝਿਆ ਕਰੋ ਪਹਿਲੇ ਕਿ ਕਿਹੜੀ ਗੱਲ ਦਾ ਲੌਜੀਕ ਨਿਕਲਦਾ ਹੈ ਕਿਹੜਾ ਨਹੀਂ ਉਹ ਬੰਦਿਆਂ ਦੇ ਉੱਤੇ ਦੇਖੋ ਇਹਨਾਂ ਨੇ ਕਿੱਦਾਂ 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 ਦੇ ਜਿਹੜੇ ਹੁਣ ਮੈਂ ਵੀਡੀਓ ਪਾਈ ਹੈ ਕਿੱਦਾਂ ਕਿੱਦਾਂ ਦੇ ਇਲਜ਼ਾਮ ਵੀ ਨਹੀਂ ਨੇ ਉਹਨਾਂ ਤੇ ਕੁਝ ਪਰਚੇ ਵੀ ਕਹਿੰਦੇ ਇਦਾਂ ਦੇ ਚੱਲਦੇ ਨੇ ਤੇ ਕੋਈ ਵੀ ਮੂੰਹ ਚੱਕ ਕੇ ਆ ਕੇ ਕਿਸੇ ਬਾਰੇ ਕੁਝ ਬੋਲਣਾ ਸ਼ੁਰੂ ਕਰ ਦਿੰਦਾ ਤਾਂ ਪਲੀਜ਼ ਮੀਡੀਆ ਨੂੰ ਰਿਕੁਐਸਟ ਹੈ ਪਲੀਜ਼ ਹਰ ਚੀਜ਼ ਨੂੰ ਵੈਰੀਫਾਈ ਕਰਕੇ ਮਤਲਬ ਅੱਗੇ ਤੁਸੀਂ ਪਬਲਿਕ ਦੇ ਵਿੱਚ ਲਿਆਇਆ ਕਰੋ ਕਿਉਂਕਿ ਪਤਾ ਕੀ ਹੈ ਸਭ ਤੋਂ ਵੱਡੀ ਚੀਜ਼ ਹੁੰਦੀ ਹੈ ਮੀਡੀਆ ਮੀਡੀਆ ਕਿੱਦਾਂ ਦੀ ਪਾਵਰ ਹੈ ਕਿਸੇ ਦੀ ਵੀ ਛਵੀ ਨੂੰ ਬਣਾ ਵੀ ਸਕਦੀ ਹੈ ਕਿਸੇ ਦੀ ਛਵੀ ਨੂੰ ਖਰਾਬ ਵੀ ਕਰ ਸਕਦੀ ਹੈ ਔਰ ਕੁਛ ਨਾ ਕੁਛ ਇਦਾਂ ਦੀਆਂ ਚੀਜ਼ਾਂ ਜੇ ਸਾਡੇ ਬਾਰ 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 ਕੱਲ ਨੂੰ ਆ ਕੇ ਫਿਰ ਕੋਈ ਆ ਕੇ ਦੁਕਾਨ ਦੇ ਉੱਤੇ ਕੁਛ ਨਾ ਕੁਛ ਪੁੱਠਾ ਸਿੱਧਾ ਬੋਲਦਾ ਹੈ ਉਹ ਚੱਕ ਕੇ ਫਿਰ ਮੀਡੀਆ ਦੇ ਵਿੱਚ ਆ ਜਾਵੇ ਤਾਂ ਮੇਰੀ ਰਿਕਵੈਸਟ ਹੈ ਪਲੀਜ਼ ਕਿਸੇ ਵੀ ਜਣੇ ਖਣੇ ਐਰੇ-ਗਰੇ ਨੂੰ ਨੂੰ ਇਦਾਂ ਆ ਕੇ ਕਿਸੇ ਵੀ ਦੀ ਜ਼ਿੰਦਗੀ ਦੇ ਬਾਰੇ ਖਲਾਫ ਬੋਲਣ ਦੇ ਉੱਤੇ ਪਲੀਜ਼ ਉਸ ਚੀਜ਼ ਨੂੰ ਪਹਿਲੇ ਇੱਕ ਵਾਰੀ ਵੈਰੀਫਾਈ ਕਰਿਆ ਕਰੋ ਕਿ ਉਹ ਕਿੰਨੀ ਕੁ ਜੈਨੂਇਨ ਹੈ ਕਿੰਨੀ ਕੁ ਨਹੀਂ ਕਿਉਂਕਿ ਪਤਾ ਕਿ ਇਹ ਇਦਾਂ ਤੇ ਕਦੇ ਵੀ ਕੁਝ ਖਤਮ ਹੀ ਨਹੀਂ ਹੋਊਗਾ ਅੱਜ ਅੱਜ ਇਹ ਗੱਲ ਹੋਈ ਕੱਲ ਨੂੰ ਪਰਸੋਂ ਚ ਉੱਥੇ ਫੇਰ ਕੋਈ ਹੋਰ ਗੱਲ ਨਵੀਂ ਹੋ ਜਾਏਗੀ ਤੀਜੇ ਦਿਨ ਫੇਰ ਕੋਈ ਗੱਲ ਹੋ ਜਾਏਗੀ ਪਰ ਉਹਦੇ ਵਿੱਚ ਬਦਨਾਮੀ ਕੀ ਹੁੰਦੀ ਹੈ ਜਿੱਥੇ ਕੁਲੜ ਪੀਜ਼ਾ ਕਪਲਿਆ ਸਹਜ ਰੋੜਾ ਲਿਖਿਆ ਜਾਂਦਾ ਹੈ ਉੱਥੇ ਬਦਨਾਮੀ ਸਾਡੀ ਹੁੰਦੀ ਹੈ ਕੀ ਗੱਲ ਹੈ ਕੀ ਨਹੀਂ ਗੱਲ ਕੋਈ ਨਹੀਂ ਇਸ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰਦਾ ਬਸ ਇਹ ਕਿ ਸਾਡਾ ਨਾਮ ਆ ਗਿਆ ਲੋਕ ਵੀ ਕਮੈਂਟਾਂ ਚ ਗੱਲਾਂ ਯਾਰ ਅੰਦਾ ਤਾ ਰਿਕਵੈਸਟ ਹੈ ਯਾਰ ਪਲੀਜ਼ ਸਾਡੀ ਜ਼ਿੰਦਗੀ ਨੂੰ ਨਾ ਸ਼ਾਂਤੀ ਨਾਲ ਜੀਣ ਦਿਓ ਅਸੀਂ ਨਾਰਮਲ ਤਰੀਕੇ ਆਪਣੀ ਜ਼ਿੰਦਗੀ ਨੂੰ ਅੱਗੇ ਵਧਾਉਣਾ ਚਾਹੁੰਦੇ ਆ ਨਾਰਮਲ ਤਰੀਕੇ ਸਾਡੀ ਜ਼ਿੰਦਗੀ ਸਾਨੂੰ ਚਲਾਉਣ ਦਿਓ ਤੇ ਇਹਨਾਂ ਮੁੱਦਿਆਂ ਤੋਂ ਨਾ ਸਾਨੂੰ ਪਰੇ ਰੱਖੋ ਜੇ ਸਾਡੇ ਖਿਲਾਫ ਕੋਈ ਵੀਡੀਓ ਆਉਂਦੀ ਵੀ ਹੈ ਤਾਂ ਪਲੀਜ਼ ਇਗਨੋਰ ਕਰਦਿਆ ਕਰੋ ਜੇ ਕੋਈ ਪੈਂਦੀ ਵੀ ਹੈ ਜੇ ਰੀਕਵੈਸਟ ਹੈ ਤੁਹਾਨੂੰ ਸਾਰਿਆਂ ਨੂੰ ਯਾਰ ਦੇਖੋ ਤੁਸੀਂ ਵੀ ਪਰਿਵਾਰ ਵਾਲਿਓ ਚਲੋ ਅੱਜ ਤੁਸੀਂ ਨਹੀਂ ਵਿਆਹੇ ਕੋਈ ਕੱਲ ਨੂੰ ਤੁਸੀਂ ਵੀ ਵਿਆਹੇ ਜਾਣਾ ਘਰ ਨੂੰ ਤੁਹਾਡੇ ਵੀ ਤਿੰਗਾਂ ਪੈਣਾ ਨੇ ਹਰ ਚੀਜ਼ ਹੈ ਹਰ ਇੱਕ ਦੀ ਜ਼ਿੰਦਗੀ ਹਰ ਕੋਈ ਬੰਦਾ ਨਾ ਏਡੇ ਸਿਆਪਿਆਂ ਦੇ ਵਿੱਚੋਂ ਨਹੀਂ ਨਹੀਂ ਸਰਵਾਈਵ ਕਰ ਪਾਂਦਾ ਤਾਂ ਆਪਣੇ ਮਤਲਬ ਮੈਨੂੰ ਆਪਣੀ ਥਾਂ ਤੇ ਰੱਖ ਕੇ ਦੇਖੋ ਕਿ ਅਗਰ ਮੇਰੀ ਜਗ੍ਹਾ ਤੁਸੀਂ ਹੋਵੋ ਕਿ ਤੁਸੀਂ ਇਹ ਰੋਜ਼-ਰੋਜ਼ ਦੇ ਇੰਨੇ ਸਿਆਪਿਆਂ ਦੇ ਵਿੱਚੋਂ ਰੋਜ਼ ਇੰਨੇ-ਇੰਨੇ ਜਵਾਬ ਦੇਣਾ ਮੈਨੂੰ ਤੁਸੀਂ ਮੰਨੋਗੇ ਮੈਨੂੰ ਇਦਾਂ ਦੀਆਂ ਵੀਡੀਓਜ਼ ਬਣਾਉਣੀਆਂ ਚੰਗੀਆਂ ਵੀ ਨਹੀਂ ਲੱਗਦੀਆਂ ਕਿ ਕਦੇ ਕਿਸੇ ਦੀ ਕਿਸੇ ਬਾਰੇ ਕੁਝ ਬੋਲਣਾ ਕੁਝ ਮੈਂ ਅਜ ਤੱਕ ਜਿੰਨੀਆਂ ਵੀ ਵੀਡੀਓਜ਼ ਬਣ ਤੇ ਬਲੌਗ ਬਣਾ ਲਈ ਇਹ ਆਪਣੇ ਕੰਮ ਕਰਨ ਨੂੰ ਕਰਦੇ ਦਿਖਾ ਦਿੱਤਾ ਇਹੀ ਚੀਜ਼ਾਂ ਦੇ ਉੱਤੇ ਅਸੀਂ ਹਮੇਸ਼ਾ ਆਪਣੇ ਚੈਨਲ ਦੇ ਉੱਤੇ ਹਮੇਸ਼ਾ ਪੋਜ਼ਿਟਿਵਿਟੀ ਸਪਰੈਡ ਕੀਤੀ ਹੈ ਤੇ ਚੰਗੀਆਂ ਚੀਜ਼ਾਂ ਕੀ ਤੁਹਾਨੂੰ ਪਤਾ ਹਮੇਸ਼ਾ ਅਸੀਂ ਲੈ ਕੇ ਅੱਗੇ ਆਉਂਦੇ ਰਹੇ ਹਾਂ ਜੋ ਵੀ ਹੈ ਰਿਕਵੈਸਟ ਹੈ ਪਲੀਜ਼ ਤੁਸੀਂ ਵੀ ਇੱਕ ਪਰਿਵਾਰ ਵਾਲੇ ਬੰਦੇ ਹੋ ਸਾਡੀ ਇਮੇਜ ਦੇ ਉੱਤੇ ਨਾ ਤੁਸੀਂ ਕਿਰਮ ਨੰਦੇ ਦੇਖੋ ਕਹਿੰਦੇ ਨਾ ਸਮਾਂ ਸਭ ਕੁਝ ਠੀਕ ਕਰ ਦਿੰਦਾ ਤੇ ਅਸੀਂ ਵੀ ਉਸ ਸਮੇਂ ਦੀ ਉਡੀਕ ਦੇ ਵਿੱਚ ਹਾਂ ਕਿ ਸਾਡੀ ਜ਼ਿੰਦਗੀ ਵਿੱਚ ਸਭ ਕੁਝ ਕਦੋਂ ਨੋਰਮਲ ਹੋਏਗਾ ਕਦੋਂ ਸਾਡੀ ਜ਼ਿੰਦਗੀ ਵਿੱਚ ਸਭ ਕੁਝ ਠੀਕ ਹੋਏਗਾ ਤਾਂ ਪਲੀਜ਼ ਉਹ ਜ਼ਿੰਦਗੀ ਦੇ ਵਿੱਚ ਸਭ ਕੁਝ ਠੀਕ ਤੁਸੀਂ ਹੀ ਕਰ ਸਕਦੇ ਹੋ ਤਾਂ ਪਲੀਜ਼ ਪੋਜ਼ਿਟਿਵਿਟੀ ਸਪਰੈਡ ਕਰੋ ਨੈਗੇਟਿਵਿਟੀ ਸਪਰੈਡ ਨਾ ਕਰੋ ਕਹਿੰਦੇ ਨਾ ਆਪਾਂ ਚੰਗਾ ਬੀਜਾਂਗੇ ਚੰਗਾ ਉੱਗੇਗਾ ਹਨਾ ਤੇ ਤੁਸੀਂ ਵੀ ਸਾਡੇ ਲਈ ਖੁਸ਼ੀਆਂ ਅੱਗੇ ਦੋਗੇ ਤੇ ਰੱਬ ਤੁਹਾਡੇ ਘਰ ਵੀ ਖੁਸ਼ੀਆਂ ਦਊਗਾ ਤਾਂ ਪਲੀਜ਼ ਇਸ ਗੱਲ ਨੂੰ ਮੈਂ ਇੱਥੇ ਖਤਮ ਕਰਦਾ ਤੇ ਥੈਂਕ ਯੂ ਸੋ ਮੱਚ ਮੈਂ ਸੋ ਜ਼ਿਆਦਾ ਨਹੀਂ ਗੱਲ ਕਰਾਂਗਾ ਉਸ ਤੋਂ ਬਾਅਦ ਮੇਰੀ ਇੰਨਾ ਦੇ ਇਦਾਂ ਦੇ ਟੌਪਿਕਸ ਦੇ ਉੱਤੇ ਕੋਈ ਵੀਡੀਓ ਨਹੀਂ ਆਉਗੀ ਔਰ ਮੈਂ ਖੁਦ ਇਹਨਾਂ ਚੀਜ਼ਾਂ ਤੋਂ ਬਹੁਤ ਪਰੇਸ਼ਾਨ ਹੁਣਾ ਮੇਰੇ ਕੋਲ ਬਾਰ-ਬਾਰ ਇਦਾਂ ਦੀਆਂ ਗੱਲਾਂ ਦੇ ਉੱਤੇ ਬੋਲਣਾ ਚੰਗਾ ਵੀ ਨਹੀਂ ਲ